ਅਸੀ ਕਿ ਸੀ ਉੱਥੇ ਅੰਦਰ ਹਜੇ ਐਂਟੀਰੀ ਹੋਏ ਆ ਤੇ ਹਨੇੜੀ ਚਲੀ ਬੜੀ ਜ਼ਬਰਦਸਤ ਤੇ ਅਸੀਂ ਭੱਜਣ ਲੱਗੇ ਮੈਂ ਭੱਜ ਗਿਆ ਤੇ ਇਹਨਾਂ ਦੇ ਉੱਪਰ ਪੰਗੂਰਾ ਆ ਨਾ ਪਿਆ ਵਾ ਇਹਨਾਂ ਨੂੰ ਮੈਂ ਲੈ ਕੇ ਆਇਆ ਸੀ ਤੇ ਨਾਲ ਜਿਹਨਾਂ ਦਾ ਵਿੱਚ ਮੇਲਾ ਲਾਇਆ ਹੋਇਆ ਉਹਨਾਂ ਦੀ ਗੱਡੀ ਸੀ ਉਹਨਾਂ ਨੇ ਮੇਰੇ ਮੇਰੇ ਗੱਡੀ ਦੇ ਵਿੱਚ ਪਾਇਆ ਉਹ ਲੈ ਕੇ ਆਏ ਨੇ ਭਰਾਂਦੇ ਨੇ ਦਿੱਤ ਕਰਾ ਦਿੱਤਾ ਤੇ ਇਹਨਾਂ ਦੀ ਘਰ ਦੀ ਸਥਿਤੀ ਬਹੁਤ ਮਾੜੀ ਹੈ ਕਿ ਤੈਨੂੰ ਭਰਾਨੇ ਚਲ ਇੱਕ ਪੱਠੀ ਤੇ ਲੱਗਾ ਹੋਇਆ ਇੱਕ ਮਜ਼ਦੂਰੀ ਕਰਦਾ ਅਭੀ ਸਰ ਮਜ਼ਦੂਰੀ ਮਜ਼ਦੂਰੀ ਦੇ ਹਿਸਾਬ ਨਾਲ ਨਹੀਂ ਆ ਰਹੀ ਮਜ਼ਦੂਰੀ ਕਰਦੇ ਨੇ ਕੋਈ ਵੀ ਹੱਥ ਨਹੀਂ ਝਿਲਾਂਦਾ ਕੋਈ ਵੀ ਕੁਝ ਨਹੀਂ ਸੀ ਤੇ ਇਹਨਾਂ ਨੂੰ ਚੁੱਕ ਕੇ ਘੱਡੀ ਜਪਾਇਆ ਕੋਈ ਨਾਲ ਨਹੀਂ ਆਇਆ ਕੋਈ ਕੁਝ ਨਹੀਂ ਆ ਨਾਮ ਕਗੰਦੀ ਸ਼ਰਮਾ ਤੇ ਅਸੀਂ ਗਏ ਸੀ ਉੱਥੇ ਜਿੱਥੇ ਮੇਲਾ ਲੱਗਾ ਹੋਇਆ ਤੇ ਉੱਥੇ ਇਹਨਾਂ ਦੇ ਅਸੀਂ ਭੱਜ ਪੰਗੂੜਾ ਉੱਤੇ ਆਣ ਪਿਆ ਇਹਨਾਂ ਦੇ ਤੇ ਕਿੰਨੀ ਕਿੰਨੀ ਹੋਈ ਤਿਕਟ ਨਹੀਂ ਅਸੀਂ ਗਏ ਸੀ ਉੱਥੇ ਅੰਦਰ ਹਜੇ ਐਂਟਰੀ ਹੋਏ ਆ ਤੇ ਹਨੇੜੀ ਚਲੀ ਬੜੀ ਜ਼ਬਰਦਸਤ ਤੇ ਅਸੀਂ ਭੱਜਣ ਲੱਗੇ ਮੈਂ ਭੱਜ ਗਿਆ ਤੇ ਇਹਨਾਂ ਦੇ ਉੱਪਰ ਪੰਗੂੜਾ ਆਣ ਪਿਆ ਵਾ ਇਹਨਾਂ ਦਾ ਨਾੜ ਨੂੰ ਇਧਰ ਕਮਾੜਾ ਤੇ ਕ੍ਰੀਜੀ ਬੋਰਡ ਤੇ ਰਹਿਣ ਵਾਲੇ ਇਹਨਾਂ ਨੂੰ ਇੱਥੇ ਕਿੱ데 ਲੈ ਲਾਉਂਦਾ ਉਹ ਇਹਨਾਂ ਨੂੰ ਮੈਂ ਲੈ ਕੇ ਆਇਆ ਸੀ ਤੇ ਨਾਲ ਜਿਹਨਾਂ ਦਾ ਮੇਲਾ ਲਾਇਆ ਹੋਇਆ ਉਹਨਾਂ ਦੀ ਗੱਡੀ ਸੀ ਉਹਨਾਂ ਨੇ ਮੇਡੂਮੇਡ ਗੱਡੀ ਦੇ ਵਿੱਚ ਪਾਇਆ ਉਹ ਲੈ ਕੇ ਆਏ ਨੇ ਪਰ ਆਂਦੇ ਇਹਨਾਂ ਨੇ ਦਿੱਤ ਕਰਾ ਦਿੱਤਾ ਚੱਕੋ ਵੀ ਨਹੀਂ ਆਂਦੇ ਹਾਂਜੀ ਤੇ ਜਿਹੜੇ ਮੇਲਾ ਦੇ ਤਰਬੰਦਕ ਨੇ ਉਹ ਨਾਲ ਹੀ ਇਹਨਾਂ ਕੋਈ ਕੁਛ ਨਹੀਂ ਆਇਆ ਕੋਈ ਕੋਈ ਨਹੀਂ ਨਾਲ ਆਇਆ ਪਤਾ ਨਹੀਂ ਭਾਜੀ ਉੱਥੇ ਤੇ ਕੋਈ ਨਹੀਂ ਸੀ ਸਿਕਿਉਰਿਟੀ ਸੀ ਉਹ ਮਦਦ ਕੀ ਹਜੇ ਤੱਕ ਇਹ ਪੰਘੂੜਾ ਵੀ ਮੈਂ ਚੁੱਕ ਕੇ ਇਹਨਾਂ ਨੂੰ ਚੱਲੋ ਕੱਢਿਆ ਕੋਈ ਵੀ ਹੱਥ ਨਹੀਂ ਹਿਲਾਉਂਦਾ ਕੋਈ ਵੀ ਕੁਛ ਨਹੀਂ ਸੀ ਤੇ ਇਹਨ ਹਾਂਜੀ ਪਰਵਾਦ ਨੂੰ ਕਹਦੇ ਪਏ ਇੱਕ ਇਨਫੋਰਮ ਕੀਤਾ ਹੋਇਆ ਆ ਆ ਰਹੇ ਨੇ ਇਹਨਾਂ ਬ੍ਰਦਰ ਭਾਜੀ ਇਹਨਾਂ ਦੇ ਵਿਆਹ ਹੋਣ ਹੋਏ 3-4 ਮਹੀਨੇ ਹੋਏ ਆ ਤੇ ਇਹਨਾਂ ਦੀ ਘਰ ਦੀ ਸਥਿਤੀ ਬਹੁਤ ਮਾੜੀ ਹੈ ਕਿ ਤਿੰਨ ਭਰਾ ਨੇ ਵਿਚਾਲੇ ਇੱਕ ਪੱਠੀ ਤੇ ਲੱਗਾ ਹੋਇਆ ਇੱਕ ਮਜ਼ਦੂਰੀ ਕਰਦਾ ਅਭੀ ਸਿਰ ਮਜ਼ਦੂਰੀ ਮਜ਼ਦੂਰੀ ਦੇ ਸਾਹਮਣੇ ਆ ਵੀ ਮਜ਼ਦੂਰੀ ਕਰਦੇ ਨੇ ਤੇ ਘਰ ਦੀ ਸਥਿਤੀ ਹਾਲਾਤ ਬਹੁਤ ਜਿਆਦਾ ਮਾੜੇ ਹੈਗੇ ਨੇ ਇਹਨਾਂ ਦੇ ਤੇ ਮੈਂ ਤਾਂ ਕਹਿੰਦਾ ਇਹਨਾਂ ਨੂੰ ਸਾਥ ਮਿਲ ਜੇ ਤਾਂ ਬਹੁਤ ਵਧੀਆ ਕੀਤਾ ਹੋਇਆ ਭਾਜੀ ਆ ਰਹੇ ਨੇ ਇਹ ਇਹ ਜੀ ਗੁਰੂ ਨਾਨਕ ਪਾਰਕ ਦੇ ਵਿੱਚ ਨਾ ਕ્રાਫਟ ਮੇਲਾ ਲੱਗਾ ਜੀ ਇਥੇ ਕਿੰਨਾ ਬਣਾਇਆ ਸੀ ਕਿਆਂ ਰੈਪਲੀਕਾ ਬਣਾਈਆਂ ਸੀ ਬਿਲਡਿੰਗਸ ਦੀਆਂ ਜਿਹੜਾ ਬਰਜ ਖਲੀਫਾ ਦੀ ਐਫਲ ਟਾਵਰ ਵਗੈਰਾ ਦੀ ਅੱਜ ਨੇਰੀ ਔਨ ਕਰਕੇ ਜਿਹੜਾ ਐਫਲ ਟਾਵਰ ਦਾ ਬਣਾਇਆ ਸੀ ਰੈਪਲੀਕਾ ਉਹ ਥੱਲੇ ਡਿੱਗ ਗਿਆ ਤੇ ਉਹਦੇ ਥੱਲੇ ਇੱਕ ਰਵਿੰਦਰ ਕੁਮਾਰ ਮੁੰਡਾ ਸੀ ਕਲੀਚਪੁਰ ਦਾ ਜਿਹੜਾ ਥੱਲੇ ਔਨ ਕਰਕੇ ਉਹਦੀ ਡੈਥ ਹੋ ਗਈ ਹੈ ਤੇ ਇੱਕ ਮੁੰਡਾ जख्मी ਹੋਇਆ ਤੇ ਉਹਨੂੰ ਹਸਪੀਟਲ ਦੇ ਵਿੱਚ ਜਿਹੜੀ ਉਹਦੀ ਜੇਰੇ ਇਲਾਜ ਹੈ ਤੇ ਬਾਕੀ ਅਸੀਂ ਇਹ ਵੈਰੀਫਾਈ ਕਰ ਰਹੇ ਹਾਂ ਵੀ ਕਿਦਾਂ ਦਿੱਗਿਆ ਕਿ ਨਾ ਹਵਾ ਨਾਲ ਡਿੱਗਿਆ ਕਿ ਜਾਂ ਇਹਦਾ ਕੋਈ ਸਟਰਕਚਰ ਜਿਹੜਾ ਵੀਕ ਸੀ ਉਸ ਕੋਈ ਵਜਾ ਟੈਕਨੀਕਲ ਸੀ ਕਿ ਕੁਦਰਤੀ ਫਾਲਟ ਸੀ ਪਰੰਧਾ ਦਾ ਖਲਾਫ ਕੋਰੋਨੀ ਕਾਰਵਾਈ ਕੀਤੀ ਜਾ ਰਹੀ ਬਿਲਕੁਲ ਕੀਤੀ ਜਾਏਗੀ ਪਰੰਧਾ ਪਤਾ ਲੱਗਾ ਹੁਣ ਫੋਨ ਬੰਦ ਕਰਕੇ ਗਾਇਬ ਹੋ ਗਿਆ ਜੀ ਕੋਈ ਨਹੀਂ ਜੀ ਉਹਨਾਂ ਦੇ ਸਾਡੇ ਕੋਲ ਸਾਰਾ ਡਾਟਾ ਹੁੰਦਾ ਇਦਾਂ ਫੋਨ ਬੰਦ ਕੀਤੇ ਨੀ ਗੱਲ ਮੁੱਕਣੀ ਆਪਾਂ ਜੋ ਵੀ ਆ ਐਸ ਪਰ ਲਾ ਜੋ ਐਕਸ਼ਨ ਹੋਊਗਾ ਲਿਆ ਜਾਏਗਾ ਫਰਸਟ ਸਟੇਟ ਦਾ ਇਹ ਵੀ ਵੈਰੀਫਾਈ ਕਰਦੇ ਆਂ ਜੀ ਵੀ ਫਰਸਟ ਸਟੇਟ ਇੱਥੇ ਸੀ ਮੇਲਾ ਕਰਉਂਦੇ ਆਂ ਫਰਸਟ ਸਟੇਟ ਪਰਮਿਟ ਨਹੀਂ ਕਰਦੇ ਕੋਈ ਇੱਥੇ ਟੀਮ ਕੋਈ ਇੱਥੇ ਜੀ ਸਾਰੀਆਂ ਪਰਮਿਸ਼ਨ ਲੈਣੀਆਂ ਪੈਂਦੀਆਂ ਨੇ ਇੱਥੇ ਮਤਲਬ ਇਹ ਮੇਲਾ ਪਬਲੀਕਲੀ ਖੁੱਲਦਾ ਹੀ ਸ਼ਾਮ ਨੂੰ ਆ ਉਹ ਹੁਣ ਇਹ ਵੈਰੀਫਾਈ ਕਰਨਾ ਵੀ ਉਹ ਪਹਿਲਾਂ ਅੰਦਰ ਕਿੱਦਾਂ ਆਇਆ ਵੀ ਉਹਨੇ ਇੱਥੇ ਕੋਈ ਮਤਲਬ ਕਿਸੇ ਦੇ ਸ਼ਾਪ ਵਾਲੇ ਦੇ ਕਹਿਣ ਤੇ ਆਇਆ ਜਾਂ ਪ੍ਰਬੰਧਕਾਂ ਦੇ ਕਹਿਣ ਤੇ ਆਇਆ ਸੀ ਇਹ ਵੀ ਗੱਲ ਵੈਰੀਫਾਈ ਕਰਦੇ ਆਂ